ਕਿੰਤੇ ਪੰਜਾਬ 'ਚ ਜਿਹੜੀ ਖੇਤੀ ਦਾ ਬਖਰੇਵਾ ਨਹੀਂ ਆ ਸਕਦਾ ਨਾਲ ਹੀ ਡੱਲੇਬਾਲ ਨੇ ਕਈ ਹੋਰ ਵੱਡੇ ਐਲਾਨ ਕੀਤੇ ਨੇ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਿਆਦਾ ਅਹਿਮ ਆ ਤਾਂ ਜਿਹੜੇ ਹੋਰ ਐਲਾਨ ਕੀਤੇ ਨੇ ਉਹ ਤੁਹਾਨੂੰ ਸੁਣਾ ਦਿੰਨੇ ਆ ਅਮਰੀਕਾ ਆਪ ਦੀ ਮਰਜ਼ੀ ਦੇ ਨਾਲ ਸਾਡੀ ਧਰਤੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ ਹਕੀਕਤ ਗੱਲ ਇਹ ਹੈ ਤੇ ਧਰਤੀ ਤੇ ਕਬਜ਼ਾ ਕਰਨ ਦੇ ਲਈ ਜ਼ਰੂਰੀ ਹੈ ਕਿ ਇੱਥੋਂ ਦੇ ਕਿਸਾਨਾਂ ਤੋਂ ਜ਼ਮੀਨ ਛੜਾਈ ਜਾਏ। ਉਹਨੂੰ ਛੜਾਉਣ ਦੇ ਲਈ ਬਹੁਤ ਚਰਤ ਲੱਗੇ ਹੋਏ ਨੇ। ਆ ਹੁਣ ਵੀ ਜਿਹੜੀ ਉਹ ਗੱਲ ਕਰਕੇ ਗਿਆ ਕਿ ਉਹਨਾਂ ਨੇ ਕਿਹਾ ਕਿ ਵੀ ਬਾਹਰ ਤੋਂ ਆਉਣ ਵਾਲਾ ਜਿਹੜਾ ਅਨਾਜ ਹੈ, ਬਾਹਰ ਤੋਂ ਆਉਣ ਵਾਲਾ ਜਿਹੜਾ ਦੁੱਧ ਹੈ, ਬਾਹਰ ਤੋਂ ਆਉਣ ਵਾਲਾ ਜਿਹੜਾ ਕੋਈ ਵੀ ਪ੍ਰੋਡਕਟ ਨੇ ਉਹਨਾਂ ਦੇ ਤੁਸੀਂ ਟੈਕਸ ਨਹੀਂ ਲਾਉਂਦੇ ਇਹਦਾ ਮਤਲਬ ਜੇ ਟੈਕਸ ਨਹੀਂ ਲਾਉਂਦੇ ਤਾਂ ਉਹਨਾਂ ਦੀ ਮਰਜ਼ੀ ਨਾਲ ਜਿੱਥੇ ਆਖੋ ਬੀਤੂਗਾ ਤੇ ਤੁਹਾਡਾ ਤੁਹਾਡਾ ਸਾਰੇ ਦਾ ਸਾਰਾ ਖੰਡਾ ਖਤਮ ਅਸਲ ਕਹਾਣੀ ਇਹਦੇ ਮਗਰ ਆ ਹੈ ਤਾਂ ਜਿਨ੍ਹਾਂ ਨੂੰ ਅਸੀਂ ਰੋਕ ਰਹੇ ਹਾਂ ਉਹ ਸਾਡੇ ਤੇ ਫਿਰ ਗੋਲੀਆਂ ਚਲਾਉਣਗੇ ਉਹ ਗੋਲੀਆਂ ਚੱਲਣਗੇ ਆਪਣੇ ਤੇ ਇਹ ਉਹਦੇ ਚੋ ਗੋਲੀਆਂ ਚੱਲੀਆਂ ਨੇ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਬਹੁਤ ਸਾਰੀਆਂ ਵੀਡੀਓਜ਼ ਪਈਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਮੈਂ ਪਹਿਲਾਂ ਵੀ ਇਹ ਗੱਲ ਦੱਸੀ ਹੈ ਕਿ ਐਮਐਸਪੀ ਆ ਜੀ ਕਿ ਡਬਲਯੂਟੀਓ ਦੀਆਂ ਤਰ੍ਹਾਂਵਾਂ ਦਾ ਵਿਰੋਧ ਕਰਦੀ ਹੈ ਇਸ ਕਰਕੇ ਇਹ ਅਮਰੀਕਾ ਦੀਆਂ ਨੀਤੀਆਂ ਦਾ ਵਿਰੋਧ ਕਰਦੀ ਹੈ ਤੇ ਅਮਰੀਕਾ ਸਾਡੇ ਤੇ ਗੋਲੀਆਂ ਚਲਵਾਊਗਾ ਇਹਨੇ ਤਕੜੇ ਹੋ ਕੇ ਲੜਨਾ ਪਾਇਆ ਭਾਈ ਜਿਹੜੀ ਗੱਲ ਕਹਿ ਰਿਹਾ ਸੀ ਮੈਂ ਤਨਵਾਦ ਕਰਨ ਦੀ ਜਿਹੜੀ ਗੱਲ ਕਰਦਾ ਸੀਗਾ ਪੰਜਾਬ ਦੇ ਨੌਜਵਾਨਾਂ ਹਰਿਆਣੇ ਦੇ ਨੌਜਵਾਨਾਂ ਦਾ ਮੱਥੇ ਦਿ ਲੋ ਤਨਵਾਦੀ ਆ ਸਾਡੇ ਬਜ਼ੁਰਗਾਂ ਦਾ ਤਨਵਾਦੀ ਆ ਤੇ ਜਿਸ ਵੇਲੇ ਮੈਂ ਇਹ ਸਟੈਪ ਲੈਣ ਲੱਗਾ ਸੀ ਤੇ ਮੈਂ ਕਿਹਾ ਸੀਗਾ ਕਿ ਦੋਸਤੋ ਇੱਕ ਗੱਲ ਹੈ ਇਹ ਤਾਂ ਸਰਕਾਰ ਆਪਾਂ ਨੂੰ ਚੱਕ ਲਈਏ ਇੱਥੋਂ ਇਹ ਤਾਂ ਆਪਾਂ ਹਾਰ ਜਾਵਾਂਗੇ ਤੇ ਜੇ ਸਰਕਾਰ ਨੂੰ ਤੁਸੀਂ ਚੱਕਣ ਨਾ ਦਿੱਤਾ ਫਿਰ ਆਪਾਂ ਦੇਖਾਂਗੇ ਇਹ ਮੈਂ ਕਹੀ ਸੀ ਗੱਲ ਤੇ ਉਹ ਫਿਰ ਸਾਡੇ ਨੌਜਵਾਨਾਂ ਨੇ 3 ਮਹੀਨੇ ਨਿਭਾਇਆ ਪੂਰਾ ਟੱਕ ਕੇ ਨਿਭਾਇਆ ਦਿਨੇ ਵੀ ਪਹਿਰਾ ਰਾਤ ਨੂੰ ਵੀ ਪਹਿਰਾ ਹਰ ਵਕਤ ਉਹਨਾਂ ਨੌਜਵਾਨਾਂ ਦਾ ਹਰ ਚੰਗਾ ਸਰਕਾਰ ਦੀ ਜ਼ਰਤ ਨਹੀਂ ਪਈ ਸਾਡੇ ਮੋਰਚੇ ਨੂੰ ਛੇੜ ਜਾਣਾ ਉਹਦੇ ਤਾਂ ਸੁਪਰੀਮ ਕੋਰਟ ਦੇ ਉਹ ਸਰਕਾਰ ਨੇ ਇਹ ਕਹਿਤਾ ਸੀ ਜਾ ਕੇ ਤੇ ਨਾਜੀ ਹੁਣ ਤਾਂ ਇੱਥੇ ਨੁਕਸਾਨ ਬਹੁਤ ਬੜਾ ਹੋਗਾ ਅਸੀਂ ਹੁਣ ਹਲਾਕ ਚ ਨਹੀਂ ਗਏ ਅਸੀਂ ਨਹੀਂ ਉੱਥੇ ਜਾ ਕੇ ਮੌਕੇ ਨੂੰ ਫੇਲ ਸਕਦੇ ਇਹ ਹੀ ਭਗਵੰਤ ਮਾਨ ਦੀ ਸਰਕਾਰ ਸੀ ਤੋਂ ਮੈਂ ਮੇਰਾ ਕਹਿਣ ਦਾ ਭਾਵ ਹੈ ਕਿ ਤਹਿ ਦਿਲੋਂ ਧੰਵਾਦੀਆਂ ਤੁਹਾਡਾ ਸਾਰਾ ਪਰ ਇੱਕ ਕੱਲ ਜ਼ਰੂਰ ਹੈ ਕਿਤੇ ਨਾ ਕਿਤੇ ਸਾਡੇ ਵੀ ਤੁਹਾਡੇ ਵੀ ਜਿੰਦਗੀ ਚ ਰੋਜ਼ ਕਿਤੇ ਨਾ ਕਿਤੇ ਕੁਝ ਸਿੱਖਣਾ ਪੈਂਦਾ ਹੈ ਮੈਂ ਆਪਣੇ 40 ਸਾਲ ਚ ਸਿੱਖਿਆ ਸੀ ਕਿ ਜਦੋਂ ਸਰਕਾਰਾਂ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ ਮੀਟਿੰਗ ਤੇ ਸਦਕੇ ਕਦੇ ਸਰਕਾਰ ਕਿਸਾਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ ਹਮਲਾ ਨਹੀਂ ਕਰਦੀ ਮੇਰਾ ਤਜਰਬਾ ਸੀ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ ਹੁਣ ਕਿਉਂ ਕਿਸੇ ਤੇ ਹਮਲਾ ਹੋਏਗਾ ਕਿਉਂਕਿ ਮਤਲਬ ਕੀ ਨਿਕਲਦਾ ਹੈ ਅਦੈਨੀ ਹੋਇਆ ਹੈ ਔਰ ਉਹਦੇ ਚੋਂ ਸਾਡੀ ਗਲਤੀ ਸੀ ਮੈਂ ਮੰਨਦਾ ਹਾਂ ਕਿ ਅਸੀਂ ਸਰਕਾਰ ਦੇ ਉੱਥੇ ਜਾ ਕੇ ਗੱਲਬਾਤ ਕਰਨ ਦੀ ਬਜਾਏ ਇਹ ਕਹਿ ਸਕਦੇ ਸੀ ਕਿ ਇੱਥੇ ਆ ਕੇ ਗੱਲ ਕਰ। ਥੋੜੀ-ਥੋੜੀ ਗਲਤੀ ਆਪਾਂ ਸਾਂਝਾ ਕਰੋ। ਆਪਾਂ ਮੋਰਚੇ ਨੂੰ ਅਵੇਸਲਾ ਹੋਵੇ ਸਾਰੀ। ਤੁਸੀਂ ਆਪਣੀ ਖਾਤੇ ਵੇਸਲੇ ਹੋਗੇ, ਅਸੀਂ ਆਪਣੀ ਖਾਤੇ ਵੇਸਲੇ। ਕੋਈ ਇਹ ਨਹੀਂ ਕਿ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ। 40 ਸਾਲ ਦਾ ਇਤਿਹਾਸ ਦੱਸਦਾ ਸੀਗਾ ਕਿ ਕਦੇ ਇਹ ਗੱਲ ਹੋਈ ਨਹੀਂ ਕਿ ਗੱਲਬਾਤ ਲੈ ਸੱਦੇ ਦੇ ਕੇ ਆਪਾਂ ਨੂੰ ਗ੍ਰਿਫਤਾਰ ਕਰਤੀ ਤੇ ਮਗਰੋਂ ਮੋਰਚਾ ਖਣਾ ਦੇਣ ਪਰ ਇੱਕ ਗੱਲ ਜ਼ਰੂਰ ਹੈ ਮੋਰਚਾ ਤਾਂ ਉਹਨੇ ਖਣਾ ਪਰ ਕੰਮ ਬਿਲਕੁਲ ਕਹਿਰਾ ਕੀਤਾ ਮਰਦਾ ਵਾਲਾ ਕੰਮ ਹੀ ਹੁੰਦਾ ਹੈ ਕਿ ਸਾਹਮਣੇ ਜਦੋਂ ਅਸੀਂ ਉੱਥੇ ਤਿਆਰੀ ਸੀ ਬੋਦ ਨੂੰ ਆਪੇ ਚਾਹ ਦਿੰਦੇ ਫਿਰ ਮੰਨ ਲੈਣ ਦੇ ਵਿੱਚ ਕਾਤਾ ਮੋਰਚਾ ਉਹ ਤਾਂ ਹਿੰਮਤ ਨਹੀਂ ਪਈ ਤੇ ਜਦੋਂ ਚਕਾਇਆ ਪਿੱਛੋਂ ਵਾਰ ਕਰਕੇ ਚਕਾਇਆ ਜਦੋਂ ਪਿੱਛੋਂ ਵਾਰ ਕਰਦਾ ਕੋਈ ਦਰਿਆ ਹੁੰਦਾ ਹੈ ਪਰ ਕੋਕ ਹੁੰਦਾ ਹਾਰਿਆ ਮਲੁਖ ਪਿੱਛੋਂ ਵਾਰ ਕਰਦਾ ਹੈ ਇਸ ਕਰਕੇ ਮੈਂ ਤੁਹਾਨੂੰ ਇਸ ਲਈ ਵੀ ਵਧਾਈ ਦਿੰਨਾ ਹੈ ਕਿ ਮੋਰਚਾ ਭਾਵੇਂ ਚਕਾ ਗਏ ਲੇਕਿਨ ਦਰੇ ਹੋયા ਨੇ ਮੋਰਚਾ ਚਕਾਇਆ ਹੈ ਹਾਰਿਆ ਹੋયા ਨੇ ਮੋਰਚਾ ਚਕਾਇਆ ਆਪਾਂ ਆ ਵੀ ਮੰਨੂ ਨੇ ਬਹੁਤ ਪਹਿਲਾਂ ਦੱਸਿਆ ਤੁਹਾਨੂੰ ਆਪਾਂ ਗੱਲ ਬਹੁਤ ਵਾਹ ਲੈ ਕੇ ਐਡੀ ਕਬਰ ਆਉਣ ਵਾਲੀ ਗੱਲ ਨਹੀਂ ਜਿਵੇਂ ਨਾ ਦਿਲ ਛੱਡ ਦੋ ਜੇ ਵੀ ਮੋਰਚਾ ਚਕਾਤਾ ਖੰਭ ਨਹੀਂ ਬਸ ਗਿਆ ਇਹ ਜਿਹੜੀ ਲੜਾਈ ਹੈ ਸਾਡੇ ਬੱਚਿਆਂ ਦੀ ਲੜਾਈ ਹੈ ਮੈਂ ਤੁਹਾਡਾਂ ਨਾਲ ਇੱਕ ਵਾਅਦਾ ਕਰਦਾ ਤੇ ਤੁਹਾਡੇ ਤੋਂ ਇੱਕ ਵਾਅਦਾ ਲੈਣਾ ਵੀ ਹੈ ਦੇਖੋ ਇਸ ਮੋਰਚੇ ਤੇ ਚੱਲਦੇ ਹਾਂ ਇਹ ਤੋਂ ਪਹਿਲਾਂ ਤਾਂ ਮੈਂ ਜਿਹਨੂੰ ਜਨਮ ਦਿੱਤਾ ਹੈ ਮੈਂ ਉਹਦਾ ਪਿਓ ਸੀ لیکن ਐਸ ਮੋਰਚੇ ਦੇ ਚਲਦਿਆਂ ਚਲਦਿਆਂ ਪਤਾ ਨਹੀਂ ਕਿੰਨੇ ਨੇ ਮੈਨੂੰ ਬਾਪੂ ਕਹਿਤਾ ਇਹਦਾ ਮਤਲਬ ਮਾਨਾ ਸਾਰਿਆਂ ਦਾ ਬਾਪੂ ਹੈ ਜੇ ਇਹ ਮਾਨਾ ਸਾਰਿਆਂ ਦਾ ਬਾਪੂ ਹੈ ਤਾਂ ਫਿਰ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਸਾਰਿਆਂ ਨੂੰ ਜਿਉਂਦਿਆਂ ਰੱਖਣ ਦੇ ਲਈ ਆਖਿਰ ਸਾਹ ਤੱਕ ਰਹਿਣਾ ਬਾਪੂ ਦੀ ਜ਼ਿੰਮੇਵਾਰੀ ਬਣਦੀ ਤੇ ਮੈਂ ਉਹਨਾਂ ਬਣਨੀ ਹੈ ਤੁਹਾਨੂੰ ਸਾਰਿਆਂ ਤੋਂ ਮੈਂ ਉਮੀਦ ਕਰਦਾ اے دوستو اے اس کہانی ਨੂੰ ਸਮਝੋ ਆਪਣੇ ਬੱਚਿਆਂ ਨੂੰ ਜਿਉਂਦਿਆਂ ਰੱਖਣ ਦੀ ਲੜਾਈ ਲੜ ਰਹੇ ਆ ਆਪਾਂ ਗੱਲ ਮੈਂ کہہ ਰਿਹਾ ਸੀ ਕਿ ਬਹੁਤ ਗਾਹ ਲੱਗੇ ਕਦੇ ਐਮਐਸਪੀ ਦੀ ਗੱਲ ਨੂੰ ਕੋਈ ਜਾਣਦਾ ਸੀ ਐਮਐਸਪੀ ਦਾ ਕੋਈ ਮੁੱਦਾ ਹੈ ਡਾਕਟਰ ਸਾਹਿਬ ਕੋਈ ਨਹੀਂ ਜਾਣਦਾ ਸੀ ਅੱਜ ਐਮਐਸਪੀ ਦਾ ਮੁੱਦਾ ਹਰ ਭਾਰਤੀ ਦੇ ਨਿਕਲਾ ਬਾਹਰ ਬੈਠੇ ਲੋਕਾਂ ਦੇ ਵੀ ਜਿਹਨ ਦੇ ਵਿੱਚ ਆਗਾ ਕਿ ਕਿਸਾਨ ਮੰਗਦੇ ਕੀ ਨੇ ਇਹ ਤੁਹਾਡੀ ਮਿਹਨਤ ਨੇ ਐਮਐਸਪੀ ਦਾ ਮੁੱਦਾ ਸੀ ਘਰਾਂ ਚੋਂ ਚੱਕ ਕੇ ਆਪਦੇ ਮਣਾ ਚੋਂ ਚੱਕ ਕੇ ਸੜਕ ਤੇ ਲੈ ਕੇ ਗਏ ਤੇ ਸੜਕ ਤੋਂ ਲਿਜਾ ਕੇ ਪਾਰਲੀਮੈਂਟ ਸੇ ਲੈ ਗਏ ਪਾਰਲੀਮੈਂਟਰੀ ਕਮੇਟੀ ਨੇ ਕਹਿਤਾ ਕਿ ਐਮਐਸਪੀ ਦੇਣੀ ਪਏਗੀ ਪਾਰਲੀਮੈਂਟਰੀ ਕਮੇਟੀ ਨੇ ਕਹਿਤਾ ਕਿ ਐਮਐਸਪੀ ਦਿਓ ਨਨ ਸੋ ਇਸ ਲਈ ਇਸ ਗੱਲ ਤੱਕ ਤੁਸੀਂ ਜੇਤੂ ਹੋ ਕਿ ਤੁਸੀਂ ਮੁੱਦਾ ਬਹੁਤ ਬਾਹਾਂ ਲੈ ਕੇ ਸਟੈਪ ਵਾਈਜ਼ ਅਸੀਂ ਲੜਦੇ ਜਾਵਾਂਗੇ ਆਜ਼ਾਦੀ ਦੀ ਲੜਾਈ ਲੜੀ ਹੈ ਪਹਿਲੇ ਦਿਨ ਆਪਾਂ 57 ਚ ਸ਼ੁਰੂ ਕੀਤੀ ਸੀ 1857 ਚ ਆਜ਼ਾਦਤਾ ਫਿਰ ਜਾ ਕੇ 1947 ਹੋਇਆ ਨਬੇ ਸਾਲ ਲੜੇ ਤੇ ਇਹ ਕਿਸਾਨੀ ਦੀ ਦੂਸਰੀ ਆਰਥਿਕ ਆਜ਼ਾਦੀ ਦੀ ਲੜਾਈ ਹੈ ਇਹ ਲੜਨੀ ਪੈਣੀ ਹੈ ਸੋ ਇਸ ਕਰਕੇ ਮੈਂ ਤੁਹਾਡੇ ਤੋਂ ਮੇਰੀ ਜ਼ਿੰਮੇਵਾਰੀ ਬੰਦੀ ਹੈ ਮੈਂ ਲਿਵਾਉਣੀ ਹੈ ਤੁਹਾਡੀ ਜ਼ਿੰਮੇਵਾਰੀ ਬੰਦੀ ਹੈ ਕਿ ਤੁਸੀਂ ਲਿਵਾਉਣੀ ਆ ਆਪਾਂ ਤੱਕੜੇ ਹੋ ਕੇ ਇਸ ਲੜਾਈ ਨੂੰ ਜਿੱਤਣਾ ਹੈ ਜਿਹੜੀ ਗੱਲ ਕਾਕਾ ਸਾਬ ਨੇ ਕੀਤੀ ਸੀ ਉਹ ਤਾਂ ਮੇਰਾ ਖਿਆਲ ਹੈ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਕਿਸ ਤਰੀਕੇ ਦੇ ਨਾਲ ਸਾਨੂੰ ਮੀਟਿੰਗ ਤੇ ਸੱਦਿਆ ਸੱਦ ਕੇ ਲਿਜਾ ਕੇ ਸਾਨੂੰ ਉਥੋਂ ਗ੍ਰਫਤਾਰ ਕੀਤਾ ਮੋਰਚਾ ਲੀਡਰਲੈਸ ਕੀਤਾ ਲੀਡਰਲੈਸ ਕਰਕੇ ਵੀ ਜੋ ਉਹ ਸੋਨਾਂ ਨੇ ਕਰਿਆ ਜੋ ਕਰ ਸਕੇ ਇੱਕ ਗੱਲ ਜ਼ਰੂਰ ਦੱਸਣੀ ਮੈਂ ਲਾਸਟ ਦੇ ਵਿੱਚ ਜਿਆਦਾ ਲੰਮਾ ਨਹੀਂ ਬੋਲਿਆ ਜਾਣੀ ਕਿ ਮੂੰਹ ਸੁਖਦਾ ਸਿਰਫ ਕੱਲੇ ਕੇਜਰੀਵਾਲ ਨੂੰ ਬਚਾਉਣ ਵਾਸਤੇ ਸਾਰੇ ਪੰਜਾਬ ਦੀ ਪਿੱਠ 'ਚ ਛਿੜਾ ਮਾਰਿਆ ਭਗਵੰਤ ਮਾਨ ਨੇ। ਪਹਿਲੇ ਕੇਜਰੀ ਵਾਲੋਂ ਚੌਂਸਤੀ। ਪੰਜਾਬ ਮੈਂ ਇਸ ਦਾ ਕਿਤੇ ਰੇ ਕਿਸਾਨੀ ਦੇ ਦੀ ਮੈਂ ਕਹਿ ਰਿਹਾ ਮੈਂ ਪੰਜਾਬ ਦੇ ਕੇ। ਅਗਰ ਐਮਐਸਪੀ ਨਹੀਂ ਮਿਲਦੀ ਡਾਈਵਰਸੀਫਿਕੇਸ਼ਨ ਹੋ ਹੀ ਨਹੀਂ ਸਕਦੀ। ਤੇ ਜਿੱਥੇ ਡਾਈਵਰਸੀਫਿਕੇਸ਼ਨ ਨਹੀਂ ਹੋ ਸਕਦੀ ਪੰਜਾਬ ਦਾ ਪਾਣੀ ਨਹੀਂ ਬਚਣਾ ਤੇ ਮਾਹਰ ਕਹਿੰਦੇ ਨੇ ਕਿ ਕੇਵਲ 15-18 ਸਾਲ ਦਾ ਪਾਣੀ ਰਹਿ। ਇਦਾ ਮਤਲਬ ਪੰਜਾਬ ਸਾਰਾ ਰੇਗਿਸਤਾਨ ਬਣਾਉਣ ਵਾਸਤੋਂ ਨੂੰ ਅਸੀਂ ਲੈ ਗਏ ਸੀ ਗੱਲ ਨੂੰ ਸਰਕਾਰ ਤੇ ਪ੍ਰੈਸ਼ਰ ਬਣ ਗਿਆ ਸੀ ਜਿਹੜੇ ਕਹਿੰਦੇ ਆ ਵੀ ਕੱਲੇ ਪੰਜਾਬ ਦਾ ਅੰਦੋਲਨ ਉਹਨਾਂ ਨੂੰ ਦਿਸੀਆਂ ਨਹੀਂ ਗੀਆਂ ਤਮਲ ਲਾਡੂ ਦੇ ਵਿੱਚ ਰੇਲਾਂ ਰੁਕੀਆਂ ਉਹਨਾਂ ਨੂੰ ਦਿਸਿਆ ਨਹੀਂ ਆ ਮਧ ਪ੍ਰਦੇਸ਼ ਦੇ ਵਿੱਚ ਘਰਾਓ ਕੀਤੇ ਉਹ ਦਿਸੇ ਨੇ ਠੀਕ ਆ ਕਹਿ ਰਹੇ ਨੇ ਜਿਹੜੀਆਂ ਗੱਲਾਂ ਕਹਿ ਰਹੇ ਨੇ ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਕਰਦਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇੱਥੇ ਮੋਰਚਾ ਸੰਭਾਲਿਆ ਜਿਸ ਤਰੀਕੇ ਦੇ ਨਾਲ ਤੁਸੀਂ ਉੱਥੇ ਵੀ ਮੋਰਚਾ ਸੰਭਾਲ ਕੇ ਰੱਖਿਆ ਆਈਆਂ ਸੰਗਤਾਂ ਦੀ ਜਿਸ ਤਰੀਕੇ ਦੇ ਨਾਲ ਤੁਸੀਂ ਮਹਿਮਾਨ ਨਿਵਾਜੀ ਕੀਤੀ ਹੈ ਇਸ ਲਈ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਇੱਕ ਜ਼ਰੂਰ ਹੈ ਕਿ ਜਿਵੇਂ ਅਗਰ ਮਨੂ ਨੇ ਗੱਲ ਕਹੀ ਹੈ ਕਿ ਇੱਕ ਨਵਾਂ ਸਮਝੌਤਾ ਕਰਨ ਦੀ ਫਰਾਖ ਚਾ ਸਰਕਾਰ ਇੱਕ ਵਾਰੀ ਕਹਿਤਾ ਉਹਨਾਂ ਨੇ ਮੈਂ ਮੈਂ ਕਹਿਣਾ ਚਾਹਣਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਕਿਉਂਕਿ ਮੇਰੀ ਜ਼ਿੰਮੇਵਾਰੀ ਬਣਦੀ ਹੈ ਇਹ ਗੱਲ ਕਹਿਣਾ ਉਹ ਭਾਈ 56 ਇੰਚ ਦੀ ਛਾਤੀ 56 ਇੰਚ ਦੀ ਛਾਤੀ 56 ਇੰਚ ਦੀ ਛਾਤੀ ਕਰ ਦੇਣ ਦਾ ਬਹੁਤ ਜ਼ਰੂਰ ਹੋ ਗਿਆ ਅੱਜ ਬਟਕਤ ਹੈ 56 ਇੰਚ ਦੀ ਛਾਤੀ ਨੂੰ ਅਮਰੀਕਾ ਦੇ ਮੂਹਰੇ ਠੋਕ ਕੇ ਕਹਿ ਕੇ ਮੈਂ ਬਿਲਕੁਲ ਕਿਸੇ ਤਰ੍ਹਾਂ ਦੇ ਵੀ ਤੇਰੀਆਂ ਸ਼ਰਤਾਂ ਪ੍ਰਵਾਨ ਨਹੀਂ ਕਰਾਂਗਾ ਫਿਰ ਤਾਂ ਮੰਨ ਲਾਗੇ ਕਿ ਸਾਡੇ ਪ੍ਰਧਾਨ ਮੰਤਰੀ ਦੀ 56 ਇੰਚ ਦੀ ਛਾਤੀ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਹ ਜੇ ਕਰਾਓ ਅਮਰੀਕਾ ਦੇ ਮੂਰੇ ਤੂੰ ਗੋਡੇ ਟੇਕ ਦਿੱਤੇ ਤਾਂ ਫਿਰ ਸਾਡੀ ਜ਼ਿੰਮੇਵਾਰੀ ਬੰਦੀ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬੰਦੀਆ ਦੋਸਤੋ ਕਿ ਇਹ ਤੁਹਾਡੇ ਤੇ ਬਹੁਤ ਵੱਡਾ ਭਾਰ ਕਰਨਗੇ ਬਾਹਰ ਤੋਂ ਅਨਾਜ ਆਉਣਾ ਹੈ ਬਾਹਰ ਤੋਂ ਦੁੱਧ ਦੇ ਪ੍ਰੋਡਕਟ ਆਉਣੇ ਆ ਬਾਹਰ ਤੋਂ ਦਾਲਾਂ ਅੱਗੇ ਆ ਰਹੀਆਂ ਨੇ ਬਾਹਰ ਤੋਂ ਪੁਲਟਰੀ ਪ੍ਰੋਡਕਟ ਆਉਣੇ ਨੇ ਉਹ ਜਿਹਨੂੰ ਉਹਨਾਂ ਨੇ ਤੁਹਾਡੇ ਸਾਰੇ ਧੰਦੇ ਚੌਕਟ ਕਰਨ ਵਾਸਤੇ ਇਹ ਆ ਰਹੇ ਨੇ ਲੇਕਿਨ ਇਹਦੀ ਫਿਰ ਲੜਾਈ ਆਪਾਂ ਨੂੰ ਬੁੱਸ ਸਿਰ ਚੱਕ ਕੇ ਲੜਨੀ ਪੈਣੀ ਹੈ ਇਮਾਨਦਾਰੀ ਨਾਲ ਬੱਸੋ ਇਹ ਲੜਾਈ ਲੜਨ ਲਈ ਤਿਆਰ ਹੋ ਕੇ ਹੱਥ ਖੜਾ ਕਰਿਓ ਆਪਾਂ ਬੋਲੇ ਸੋਨਿਹੋ ਸੋਨਿਹੋ जड़ी ती गल कही है बार बार गल आई है कि देखो मैं एक गल कहनी चाहना मेरा हजे मन इस गलते नहीं आ। आन य है कि मैनू आपके जिन्हों ਮੈਨੂੰ ਬਹੁਤ ਰੁੱਖ ਹੈ ਉਹਨਾਂ ਨੂੰ ਬਚਾਉਣ ਦੇ ਖਾਤਰ ਹਰ ਉਸਾ ਤੱਕ ਲੰਮਾ ਮੌਨ ਹੈ ਆਪ ਸਭ ਨੂੰ ਮੇਰੇ